ਇਸ ਵੇਲੇ ਦੀ ਵੱਡੀ ਖਬਰ ਪਟਿਆਲਾ ਤੋਂ ਆ ਰਹੀ ਹੈ, ਜਿੱਥੇ ਕਿ ਪਟਿਆਲਾ ਵਿਖੇ ਇੱਕ ਵੱਡਾ ਦਰਦਨਾਕ ਹਾਦਸਾ ਵਾਪਰਿਆ। ਤਾਂ ਪਟਿਆਲਾ ਦੇ ਡੀਅਰ ਪਾਰਕ ਰੋਡ ਉੱਤੇ ਵੱਡਾ ਹਾਦਸਾ ਵਾਪਰਿਆ ਤਾਂ ਕਰੇਟਾ ਗੱਡੀ ਦੀ ਓਵਰਸਪੀਡ ਕਾਰਨ ਇੱਕ ਲੜਕੀ ਦੀ ਦਰਦਨਾਕ ਮੌਤ ਹੋ ਗਈ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਵੀ ਦੱਸਿਆ ਜਾ ਰਿਹਾ ਹੈ। ਸੋ ਮੌਕੇ ਦੇ ਵਿੱਚ ਪੁਲਿਸ ਪਹੁੰਚੀ ਹੈ ਤੇ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਗੱਡੀ ਦੀ ਸਪੀਡ ਤਕਰੀਬਨ 140 ਤੋਂ ਵੀ ਪਾਰ ਸੀ, ਜਿਸ ਤੋਂ ਬਾਅਦ ਇਹ ਵੱਡਾ ਹਾਦਸਾ ਪਟਿਆਲਾ ਦੇ ਡੀਅਰ ਪਾਰਕ ਰੋਡ ਉੱਤੇ ਵਾਪਰਿਆ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਰੇਟਾ ਗੱਡੀ ਜਿਹੜੀ ਕਿ ਵੱਡਾ ਦਰਦਨਾਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਮਹਿਲਾ ਦੀ ਦਰਦਨਾਕ ਮੌਤ ਹੋ ਗਈ ਹੈ। ਤਾਂ ਕਰੇਟਾ ਗੱਡੀ ਦੀ ਓਵਰਸਪੀਡ ਕਾਰਨ ਇਹ ਵੱਡਾ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਲੜਕੀ ਦੀ ਮੌਤ ਹੋ ਗਈ ਹੈ ਤੇ ਇੱਕ ਵਿਅਕਤੀ ਜਿਹੜਾ ਕਿ ਗੰਭੀਰ ਰੂਪ ਦੇ ਵਿੱਚ ਜ਼ਖਮੀ ਵੀ ਦੱਸਿਆ ਜਾ ਰਿਹਾ। ਤਾਂ ਪੁਲਿਸ ਮੌਕੇ ਤੇ ਪਹੁੰਚੀ ਤੇ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਗਿਆ। ਤਾਂ ਦੱਸ ਕਿ ਇਲਾਕੇ ਦੇ ਲੋਕਾਂ ਦਾ ਕਹਿਣਾ ਕਿ ਗੱਡੀ ਦੀ ਸਪੀਡ ਤਕਰੀਬਨ 140 ਤੋਂ ਪਾਰ ਸੀ, ਜਿਸ ਤੋਂ ਬਾਅਦ ਇਹ ਵੱਡਾ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਮਹਿਲਾ ਦੀ ਦਰਦਨਾਕ ਮੌਤ ਵੀ ਹੋ ਗਈ ਹੈ।
ਸਾਨੂੰ ਇਤਲਾਹ ਮਿਲੀ ਸੀ ਵੀ ਇੱਕ ਕਾਰ ਦਾ ਤੇ ਐਕਟਿਵਾ ਦਾ ਐਕਸੀਡੈਂਟ ਹੋਇਆ ਤੇ ਅਸੀਂ ਮੌਕੇ ਤੇ ਪਹੁੰਚੇ ਸੀ ਸਮੇਤ ਪੁਲਿਸ ਪਾਰਟੀ।
ਓਕੇ।
ਤੇ ਮੌਕਾ ਆ ਕੇ ਦੇਖਿਆ, ਇੱਕ ਕਰੇਟਾ ਕਾਰ ਹੈ, ਉਹਦਾ ਐਕਸੀਡੈਂਟ ਹੋਇਆ ਐਕਟਿਵਾ ਸਕੂਟੀ ਨਾਲ ਦੋਵਾਂ ਦਾ। ਇੱਕ ਇਲੈਕਟ੍ਰਿਕ ਸਕੂਟੀ ਹੈ, ਉਹ 'ਤੇ ਲੜਕੀ ਸੀ, ਲੜਕੀ ਦੀ ਡੈਥ ਹੋ ਗਈ ਮੌਕੇ ਤੇ, ਉਹਦੀ ਡੈੱਡ ਬੋਡੀ ਹਸਪਤਾਲ ਪਹੁੰਚਾਤੀ ਹੈ। ਲੜਕਾ ਜਿਹੜਾ ਇੱਥੇ ਨਾਲ ਦੇ ਮਹੱਲੇ ਦਾ ਹੀ ਹੈ, ਉਹ ਇੰਜਰਡ ਹੋ ਗਿਆ ਸੀਗਾ ਤੇ ਉਹਨੂੰ ਹਸਪਤਾਲ ਪਹੁੰਚਾਇਆ ਗਿਆ ਇਲਾਜ ਵਾਸਤੇ।
ਜਿਹੜੀ ਲੜਕੀ ਦੱਸ ਰਿਹਾ ਇਕੱਲੀ ਸੀ ਕਿਉਂਕਿ?
ਲੜਕੀ ਇਕੱਲੀ ਸੀ।
ਓਕੇ, ਡੈਥ ਇੱਕ ਕੁੜੀ ਦੀ ਹੋਈ ਹੈ?
ਇੱਕ ਕੁੜੀ ਹੋਈ ਹੈ।
ਕੁਛ ਲੱਗਿਆ ਪਤਾ ਵੀ ਕੁੜੀ ਕਿਹੜੀ ਜਗ੍ਹਾ ਦੀ ਸੀ?
ਕੁੜੀ ਦਾ ਇਹਦਾ ਲਾਇਸੈਂਸ ਮਿਲਿਆ ਉਹਦਾ, ਚੰਡੀਗੜ੍ਹ ਦਾ ਆ ਰਿਹਾ।
ਤੇ ਜਿਹੜਾ ਜਿਹੜਾ ਮੁੰਡਾ ਜਿਹਦਾ ਤੁਸੀਂ ਕਹਿ ਰਹੇ ਹੋ, ਉਹ ਕਿਵੇਂ, ਉਹਦੀ ਤਬੀਅਤ ਠੀਕ ਹੈ ਜੀ?
ਵੈਰੀਫਾਈ ਕਰਦੇ ਆ। ਮੁੰਡਾ ਉਹਦੀ ਤਬੀਅਤ ਠੀਕ, ਹੁਣ ਜਾ ਕੇ ਉਹ ਅਜੇ ਹਸਪਤਾਲ ਦਾਖਲ ਹੈ, ਇਲਾਜ ਚੱਲ ਰਿਹਾ ਉਹਦਾ।
ਅੱਛਾ ਜੀ।
ਉਹਦਾ ਅਸੀਂ ਪਤਾ ਕਰਾਂਗੇ।
ਉਹ ਲੋਕਲ ਹੀ ਸੀਗਾ ਜੀ?
ਉਹ ਲੋਕਲੀ ਨਾਲ ਦੇ ਮਹੱਲੇ ਦਾ ਹੀ ਹੈ।